ਠੀਕ ਹੈ ਜੀ।
ਅੱਜ ਤੱਕ ਆਪਾਂ ਪੰਜ ਇਵੈਂਟ ਲਾ ਲਏ, ਚਾਹੇ ਕੋਈ ਮਤਲਬ ਅਪ ਡਾਊਨ ਆਏ ਆ ਤੇ
ਠੀਕ
ਇਹ ਹਮੇਸ਼ਾ ਸਾਡੇ ਨਾਲ ਖੜੇ ਰਹੇ ਆ, ਹਮੇਸ਼ਾ।
ਇਹ ਭੈਣਾਂ ਹਮੇਸ਼ਾ ਨਾਲ ਰਹੇ ਆ, ਹਮੇਸ਼ਾ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ, ਭੈਣਾਂ
ਹਾਂਜੀ,
ਹਾਂਜੀ, ਹਰ ਇਵੈਂਟ 'ਚ ਸਾਡੇ ਨਾਲ ਸੀ।
ਭਰਾਵਾਂ ਦੇ ਸਾਥ ਨਾਲ ਹੀ ਹੁੰਦਾ ਜੀ ਸਾਰਾ ਕੁਝ।
ਹਾਂਜੀ, ਬਿਲਕੁਲ ਬਿਲਕੁਲ।
ਇਹਨਾਂ ਦੀਆਂ ਦੋ ਖਾਸੀਅਤਾਂ, ਪਹਿਲੀ ਗੱਲ ਤਾਂ ਇਹਨਾਂ ਦਾ ਸੈਟਅਪ
ਜਿਵੇਂ ਇੰਨਾ ਵਧੀਆ।
ਸਭ ਤੋਂ ਸੋਹਣਾ ਸੈਟਅਪ ਇਹਨਾਂ ਦਾ ਹੋਊਗਾ।
ਸਭ ਤੋਂ ਸੋਹਣਾ ਹੋਊਗਾ।
ਠੀਕ ਹੈ ਜੀ।
ਜਾਂ ਡੋਰ ਟੂ ਡੋਰ ਸਰਵਿਸਿਜ਼, ਜਿਵੇਂ ਡੈਸਟੀਨੇਸ਼ਨ ਵੈਡਿੰਗਸ ਹੋ ਗਈਆਂ, ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਉਹ ਬੁਲਾ ਸਕਦੇ ਆ ਮੇਕਅਪ ਲਈ।
ਓਕੇ ਜੀ।
ਹਾਂਜੀ, ਮੈਂ ਇੰਟਰਨੈਸ਼ਨਲ ਬ੍ਰਾਂਡ ਯੂਜ਼ ਕਰਦੀ ਹਾਂ।
ਓਕੇ ਜੀ।
ਹਾਂਜੀ, ਪੂਰਾ ਗੁੱਡ ਕੁਆਲਿਟੀ ਵਰਕ ਹੈ ਮੇਰਾ।
ਕਿਹੜੇ ਕਿਹੜੇ ਬ੍ਰਾਂਡ ਸਾਨੂੰ ਦੱਸ ਸਕਦੇ ਹੋ ਨਾਮ?
ਜਿਵੇਂ NARS, Charlotte Tilbury, Smashbox, MAC, each and every brand ਮੇਰੇ ਕੋਲ ਅਵੇਲੇਬਲ ਹੈ। ਅਕੋਰਡਿੰਗ ਟੂ ਸਕਿਨ ਮੈਂ ਸਭ ਟਰਾਈ ਕਰਦੀ।
ਓਕੇ ਜੀ, ਰੇਟ ਵੀ ਜੈਨੂਅਨ ਰਹੂਗਾ, ਜ਼ਿਆਦਾ ਤਾਂ ਨਹੀਂ ਜੀ ਕਿਤੇ?
ਹਾਂਜੀ, ਰੇਟ ਬਿਲਕੁਲ ਪ੍ਰੋਫੈਸ਼ਨਲ ਵਰਕ ਦੇ ਅਕੋਰਡਿੰਗ ਜੈਨੂਅਨ ਹੈ ਮੇਰਾ। ਜਿਵੇਂ bridal makeup, party makeup, engagement makeup, reception makeup, photo shoots, each and everything provide ਕਰਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਕਿੱਥੋਂ ਆਏ ਜੀ ਤੁਸੀਂ?
ਦੇਹਰਾਦੂਨ ਤੋਂ।
ਠੀਕ ਹੈ ਜੀ। ਤੇ ਆਪਣਾ ਜਿਹੜਾ ਬੁਟੀਕ ਹੈ, ਸ਼ਾਪ ਉੱਥੇ ਹੀ ਹੈ ਜੀ?
शॉप नहीं, एग्जीबिशन ही करते हैं हम बेसिकली।
ਠੀਕ ਹੈ ਜੀ। ਤੇ ਆਪਣੇ ਕੋਲੋਂ ਹੁਣ ਕੀ ਕੀ ਸਮਾਨ ਮਿਲੂਗਾ ਜੀ ਪਰਸ ਦੇ ਨਾਲ ਨਾਲ?
पर्स के साथ कपड़ा है, वेस्टर्न, अब ट्रेडिशनल और पर्सेस हैं।
ਠੀਕ ਹੈ ਜੀ। ਤੇ ਪਰਸ ਬਾਰੇ ਮਾੜਾ ਜਿਹਾ ਸਮਝਾਓ ਜੀ, ਆਪਣੀਆਂ ਜਿਹੜੀਆਂ ਮਾਵਾਂ ਭੈਣਾਂ ਦੇਖ ਰਹੇ ਨੇ, ਕੀ ਡਿਜ਼ਾਈਨ ਹੈ ਇਹਨਾਂ 'ਚ, ਕੀ ਫਰਕ ਹੈ ਜੀ, ਦੱਸੋ ਜੀ।
पर्सेस आज के टाइम में, जैसा कि आज हमारी जो लेडीज़ हैं वो बहुत कैरी करती हैं पर्सेस, तो ट्रेडिशनल में बहुत ज़्यादा वियर होता है ये आज के टाइम पे। तो जैसा आप देख रहे हैं कि हमारे पास सारा ट्रेडिशनल ही वर्क है, ये हमारा खुद का है, मैन्युफैक्चरिंग है हमारी, हैंडमेड है सारा और मैन्युफैक्चरिंग हमारी खुद की है।
ਅੱਛਾ ਜੀ।
ਮਸ਼ੀਨ ਵਰਕ ਨਾਲ ਰੈਡੀ ਹੋਏ ਵੇ ਆ ਸੂਟ।
ਠੀਕ ਹੈ ਜੀ।
ਪੇਂਟ ਵਾਲੇ ਸੂਟ ਵੀ ਹੈ, ਆਰੀ ਵਰਕ ਸੂਟ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਵੈਰਾਈਟੀ ਮਿਲੇਗੀ। ਪਸ਼ਮੀਨਾ ਤੇ ਹੈ।
ਠੀਕ ਹੈ ਜੀ।
ਜੋਰਜੱਟ, ਆਰੀ ਵਰਕ, ਮਸ਼ੀਨ ਵਰਕ। ਇੱਧਰ ਸਾਰੇ ਪਾਰਟੀ ਵੀਅਰ ਸੂਟ ਹੈ, ਹੈਵੀ ਟੂ ਹੈਵੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਮੋਗਾ। ਮੋਗਾ ਦੇ ਵਿੱਚ ਮੇਲਾ ਰੰਗ ਪੰਜਾਬ ਦੇ ਬਹੁਤ ਵਧੀਆ ਮੇਲਾ ਲੱਗਿਆ। ਇੱਥੇ ਵਧੀਆ ਪੰਜਾਬ ਦੇ ਮਸ਼ਹੂਰ ਬੁਟੀਕ ਆਏ ਆ। ਬੁਟੀਕ ਦੇ ਨਾਲ ਨਾਲ ਜਿਵੇਂ ਹੋਰ ਭੈਣਾਂ ਦੇ ਵਰਤਣ ਵਾਲਾ ਸਮਾਨ ਹੋ ਗਿਆ, ਪਰਸ ਹੋ ਗਏ ਜਾਂ ਇਤਰ ਹੋ ਗਏ, ਤੁਹਾਨੂੰ ਵਧੀਆ ਕੁਆਲਿਟੀ ਦੇ ਮਿਲਣਗੇ। ਤੇ ਜਿਨ੍ਹਾਂ ਭੈਣਾਂ ਨੇ ਇਹ ਅਰੇਂਜਮੈਂਟ ਕੀਤਾ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ। ਵੀਡੀਓ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਵੀਰੇ ਸੁਖਬੀਰ ਕੌਰ ਆ। ਤੇ ਹਾਂਜੀ।
ਠੀਕ ਹੈ ਜੀ। ਤੇ ਭੈਣੇ, ਜਿਹੜਾ ਸਾਰਾ ਮੇਲੇ ਦਾ ਅਰੇਂਜਮੈਂਟ ਤੁਸੀਂ ਕੀਤਾ ਜੀ?
ਹਾਂਜੀ, ਅਸੀਂ ਦੋਨਾਂ ਭੈਣਾਂ ਨੇ ਕੀਤਾ, ਮੇਰੇ ਫਰੈਂਡ ਰਾਜਵੀਰ ਹੇਅਰ।
ਠੀਕ ਹੈ ਜੀ। ਤੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਜੀ ਤੁਸੀਂ ਕਰਦੇ ਹੋ?
ਹਾਂਜੀ। ਹਾਂਜੀ ਵੀਰੇ, ਮੁਕਤਸਰ, ਕੋਟਕਪੂਰਾ ਤੇ ਮੋਗਾ, ਆਪਾਂ ਤਿੰਨ ਸ਼ਹਿਰ ਕਵਰ ਕੀਤੇ ਨੇ, ਇੱਕ ਬਠਿੰਡਾ ਸੀ ਮਤਲਬ ਲਾਈ ਹੈ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਜਿਹੜੀਆਂ ਸਟਾਲਾਂ ਲੱਗੀਆਂ ਜੀ, ਕਿਹੜੀਆਂ ਕਿਹੜੀਆਂ ਸਟਾਲਾਂ ਜੀ?
ਹਾਂਜੀ ਵੀਰੇ, ਇੱਥੇ ਵੀਰੇ ਬੁਟੀਕ ਤਾਂ ਹੈਗੇ ਹੀ ਹੈਗੇ ਨੇ, ਪੰਜਾਬ ਦੇ ਮਸ਼ਹੂਰ ਸ਼ਹਿਰਾਂ ਤੋਂ ਮਸ਼ਹੂਰ ਮਸ਼ਹੂਰ ਬੁਟੀਕ ਹੈਗੇ।
ਹਾਂਜੀ।
ਉਸ ਤੋਂ ਇਲਾਵਾ ਵੀਰੇ ਇੱਥੇ ਤੁਹਾਨੂੰ ਮਿਲ ਜੂਗਾ ਪੰਜਾਬੀ ਜੁੱਤੀ ਵਾਲਾ ਵੀ ਮਿਲ ਜੂਗਾ, ਬ੍ਰਾਂਡਡ ਫੁੱਟਵੀਅਰ, ਇੰਪੋਰਟਡ ਫੁੱਟਵੀਅਰ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਵਿੰਟਰ ਕਲੈਕਸ਼ਨ ਵੀ ਤੁਹਾਨੂੰ ਇੱਥੋਂ ਮਿਲ ਜੂਗੀ, ਨਰਸਰੀ ਦੇ ਪਲਾਂਟਸ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ, ਪੇਂਟਿੰਗਸ ਵੀ ਇੱਥੋਂ ਮਿਲ ਜਾਣਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਥੋਂ ਤੁਹਾਨੂੰ ਗੋਲਡ ਸਿਲਵਰ ਦੀ ਜੁਐਲਰੀ ਵੀ ਮਿਲ ਜੂਗੀ
ਠੀਕ ਹੈ ਜੀ।
ਬਾਗ ਤੇ ਫੁਲਕਾਰੀਆਂ ਮਿਲ ਜਾਣਗੀਆਂ ਸਰ।
ਤੇ ਬਾਗ ਤੇ ਫੁਲਕਾਰੀਆਂ ਜਿਹੜੀਆਂ ਕਿ ਅੰਟੀਕ ਨੇ, ਲਾਹੌਰ ਤੋਂ ਇੰਪੋਰਟਡ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਉਹ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਅਤਰ ਤੇ ਊਦ, ਦੁਬਈ ਦਾ ਅਤਰ ਊਦ, ਉਹ ਵੀ ਅੱਜ ਇੱਥੋਂ ਮਿਲ ਜੂਗਾ।
ਅਤਰ ਤੇ ਊਦ ਵਗੈਰਾ ਮਿਲ ਜਾਣਗੇ ਸਰ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, ਤੇ
ਹਾਂਜੀ।
ਤੇ ਕਿਵੇਂ ਮਿਲ ਰਿਹਾ ਜੀ ਆਪਾਂ ਨੂੰ ਭੈਣਾਂ ਦਾ ਉਤਸ਼ਾਹ? ਵਧੀਆ ਆ ਰਿਹਾ ਜੀ ਲੋਕ?
ਬਹੁਤ ਬਹੁਤ ਹੀ ਵਧੀਆ ਰਿਸਪੌਂਸ ਮਿਲ ਰਿਹਾ ਸਰ।
ਬਹੁਤ ਵਧੀਆ।
ਤੁਸੀਂ ਆਹ ਦੇਖ ਸਕਦੇ ਹੋ ਕੈਮਰਾ ਪਿੱਛੇ ਕਰਕੇ।
ਹਾਂਜੀ ਹਾਂਜੀ, ਵਿਖਾ ਦਾਂਗੇ ਜੀ।
ਹਾਂਜੀ,
ਹਾਂਜੀ।
ਹਾਂਜੀ
ਮਤਲਬ
ਤੇ ਇਸ ਤੋਂ ਅੱਗੇ ਹੁਣ ਆਪਾਂ ਕਿਹੜੇ ਜ਼ਿਲ੍ਹੇ 'ਚ ਕਰ ਰਹੇ ਹਾਂ ਜੀ?
ਇਸ ਤੋਂ ਅੱਗੇ ਦਾ ਵੀਰੇ ਫਿਲਹਾਲ ਆਪਾਂ ਡਿਸਾਈਡ ਨਹੀਂ ਕੀਤਾ, ਤੇ ਪਰ ਜਦੋਂ ਵੀ ਆਪਾਂ ਵੀ ਪੋਸਟ ਪਾਵਾਂਗੇ ਤਾਂ ਆਪਾਂ ਸ਼ੇਅਰ ਕਰਾਂਗੇ ਸੋਸ਼ਲ ਮੀਡੀਆ ਤੇ।
ਠੀਕ ਹੈ ਜੀ। ਠੀਕ ਹੈ ਜੀ। ਆਪਣਾ ਕੋਈ ਪੇਜ ਹੈ ਜੀ ਇੰਸਟਾਗ੍ਰਾਮ ਤੇ?
ਹਾਂਜੀ, ਇੰਸਟਾਗ੍ਰਾਮ ਤੇ ਸਾਡੇ ਪੇਜ ਨੇ, ਮੇਰਾ ਮੋਰਾ ਪੰਖੀ ਕੋਚਰ ਆ, ਭੈਣ ਦਾ ਲੇਬਲ ਰਾਜਵੀਰ ਹੇਅਰ ਆ, ਤੁਸੀਂ
ਹਾਂਜੀ
ਠੀਕ ਹੈ ਜੀ।
ਟੈਗ ਕਰ ਦਿਓ। ਠੀਕ ਹੈ।
ਠੀਕ ਹੈ ਜੀ। ਬਾਕੀ ਅਸੀਂ ਥੱਲੇ ਵੀ ਦੇ ਦਿਆਂਗੇ ਲਿੰਕ ਭੈਣਾਂ ਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ ਸਰ।
ਤੇ ਸਾਨੂੰ ਜੀ ਕਰਾਉਂਗੇ, ਮਿਲਾਉਂਗੇ ਆਪਣੇ ਬੁਟੀਕ ਵਾਲਿਆਂ ਨਾਲ?
ਹਾਂਜੀ, ਸ਼ੋਰ, ਹਾਂਜੀ।
ਹਾਂਜੀ ਹਾਂ, ਸਟਾਲ ਆ ਆਪਣੀ M1 stall ਨੇਮ ਆ ਤੇ ਇਹ ਖੁਸ਼
ਠੀਕ ਹੈ ਜੀ। ਠੀਕ ਹੈ ਜੀ।
ਖੁਸ਼ ਡਿਜ਼ਾਈਨਰ ਬੁਟੀਕ।
ਠੀਕ ਹੈ ਜੀ।
ਡਿਜ਼ਾਈਨਰ ਬੁਟੀਕ, ਭੈਣ ਭਿੱਖੀਵਿੰਡ ਤੋਂ ਆਉਂਦੇ ਨੇ।
ਹਾਂਜੀ।
ਠੀਕ ਹੈ ਜੀ।
ਅੱਜ ਤੱਕ ਆਪਾਂ 5 ਇਵੈਂਟ ਲਾ ਲਏ, ਚਾਹੇ ਕੋਈ ਮਤਲਬ ਅਪ ਡਾਊਨ ਆਏ ਆ ਤੇ ਇਹ ਭੈਣ ਹਮੇਸ਼ਾ ਨਾਲ ਰਹੇ ਆ,
ਇਹ ਹਮੇਸ਼ਾ ਸਾਡੇ ਨਾਲ ਖੜੇ ਰਹੇ ਆ, ਹਮੇਸ਼ਾ।
ਠੀਕ ਹੈ ਜੀ।
ਹਮੇਸ਼ਾ। ਹਾਂਜੀ
ਬਹੁਤ ਵਧੀਆ ਗੱਲ ਆ ਜੀ, ਭੈਣਾਂ
ਹਾਂਜੀ, ਹਰ ਇਵੈਂਟ 'ਚ ਸਾਡੇ
ਹਾਂਜੀ।
ਭਰਾਵਾਂ ਦੇ ਸਾਥ ਨਾਲ ਹੀ ਹੁੰਦਾ ਜੀ ਸਾਰਾ ਕੁਝ, ਜੇ ਹੁਣ ਐਡਾ
ਨਾਲ ਸੀ। ਹਾਂਜੀ, ਬਿਲਕੁਲ ਬਿਲਕੁਲ।
ਇਹਨਾਂ ਦੀਆਂ ਦੋ ਖਾਸੀਅਤਾਂ, ਪਹਿਲੀ ਗੱਲ ਤਾਂ ਇਹਨਾਂ ਦਾ ਸੈਟਅਪ
ਵਧੀਆ।
ਸਭ ਤੋਂ ਸੋਹਣਾ ਸੈਟਅਪ ਇਹਨਾਂ ਦਾ ਹੋਊਗਾ।
ਸਭ ਤੋਂ ਸੋਹਣਾ ਹੋਊਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤੁਸੀਂ ਦੇਖੋ ਸਾਰੇ ਆਸੇ ਪਾਸੇ।
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਜੀ ਸਾਨੂੰ ਵੀ।
ਹਾਂ, ਹਾਂਜੀ।
ਹਾਂ,
ਤੇ ਬਾਕੀ ਜੀ ਸਾਨੂੰ ਕੁਆਲਿਟੀ ਸੂਟਾਂ ਦੀ ਵਿਖਾਓ, ਆਪਣੀਆਂ ਭੈਣਾਂ ਜਿਹੜੀਆਂ ਵੀਡੀਓ 'ਚ ਦੇਖ ਰਹੀਆਂ ਜੀ, ਉਹਨਾਂ ਨੂੰ ਪਤਾ
ਹਾਂਜੀ,
ਸੂਟ ਵੀ ਹਰ ਤਰ੍ਹਾਂ ਦਾ ਸੂਟ ਤੁਹਾਨੂੰ ਮਿਲ ਜੂ ਇੱਥੋਂ।
ਲੱਗੇ ਜੀ।
ਇਹਨਾਂ ਕੋਲੇ ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ,
ਹਾਂ, ਇਹੀ ਦੱਸ ਦੇਣਗੇ ਮੈਂ।
ਸਾਰੇ ਹੈਂਡ ਪੇਂਟ ਬਲੌਕ ਸਕਰੀਨ ਵੀਰੇ ਅਵੇਲੇਬਲ ਨੇ।
ਸਾਰੇ ਤਰ੍ਹਾਂ।
ਠੀਕ ਹੈ ਜੀ।
ਹਾਂ, ਆਪਣੇ ਕੋਲ ਜਿਵੇਂ ਗੋਟਾ ਪੱਤੀ ਦਾ
ਠੀਕ ਹੈ। ਇਹ ਕਿਹੜੀ ਫੈਸ਼ਨ?
ਬਸ ਇਹ ਜਦੋਂ ਅੱਗੇ ਗਏ ਆਪਾਂ
ਠੀਕ ਹੈ ਜੀ।
ਕੰਮ ਹੋਇਆ, ਸਾਰਾ ਨੈਕ ਡਿਜ਼ਾਈਨ ਹੋਇਆ ਹੈ।
ਠੀਕ ਹੈ ਜੀ।
ਗਰਮ ਸੂਟ ਦੇ ਉੱਪਰ ਆਪਾਂ ਸਕਰੀਨ ਪੇਂਟਿੰਗ ਕੀਤੇ ਹੋਏ, ਆਪ ਤਿਆਰ ਕੀਤੇ ਹੋਏ ਨੇ, ਨਾਲ
ਠੀਕ ਹੈ ਜੀ। ਠੀਕ ਹੈ ਜੀ।
ਕੁੜੀ ਬਚਾ ਗਈ ਆਪਣੀ ਦੁਸ਼ਮਣੀ, ਉਹ ਵਾਲੀ ਲਾਹੌਰ ਕ੍ਰਿਸ਼ਨ ਵਾਲੀ ਆਪੇ ਸਾਂਭੀ ਜਾਂਦੀ ਹੈ ਨਾ ਸਾਰਾ।
ਪਲੱਸ ਬਲੌਕ ਦੇ ਨਾਲ ਰੈਡੀ ਕੀਤੇ ਹੋਏ ਜੇ, ਬਲੌਕ ਹਾਈਲਾਈਟ ਦੇ
ਹਾਂ
ਹੁਣ ਕਿੰਨਾ ਘੱਟ?
ਨਾਲ ਸੂਟ ਆਪਾਂ ਰੈਡੀ ਕੀਤੇ।
ਇਹ ਆਪਣਾ ਬੁਟੀਕ ਭਿੱਖੀ?
ਹਾਂ
ਭਿੱਖੀਵਿੰਡ ਤਰਨਤਾਰਨ, ਖੁਸ਼ ਡਿਜ਼ਾਈਨਰ ਬੁਟੀਕ।
ਠੀਕ ਹੈ ਜੀ। ਆਪਣਾ ਕੋਈ ਫੋਨ ਨੰਬਰ ਤੱਕ ਸ਼ਾਪ ਦਾ ਬੋਲੋ ਜੀ।
ਹਾਂਜੀ, 7, ਮੇਰਾ ਕੰਟੈਕਟ ਨੰਬਰ 7087227070, ਭਿੱਖੀਵਿੰਡ ਤਰਨਤਾਰਨ, ਖੇਮਕਰਨ
ਹਾਂ
ਪਰਚੀਆਂ ਲੈ ਲਈਆਂ ਨਾ
ਰੋਡ ਤੇ।
ਹਾਂ।
ਉੱਥੇ ਕੱਲੀ।
ਪਲੀਜ਼ ਜਿਹੜੇ ਵੀ ਮੈਂਬਰ ਸਾਨੂੰ ਵੇਖ ਰਹੇ ਨੇ, ਉਹ ਜ਼ਰੂਰ ਸਾਡੇ ਕੋਲ ਵਿਜ਼ਿਟ ਕਰਨ ਤੇ ਜ਼ਰੂਰ ਸਾਡੀ ਸ਼ਾਪ ਤੇ ਆਉਣ।
ਠੀਕ ਹੈ ਜੀ, ਧੰਨਵਾਦ।
Thank you.
ਆਪਾਂ ਅਗਲੀ ਸਟਾਲ ਤੇ ਆ ਗਏ ਜੀ। ਇਹ ਜਿਹੜੀ ਭੈਣ ਆਪਣੇ ਦੇਹਰਾਦੂਨ ਤੋਂ ਆਏ ਆ ਮੋਗੇ ਸ਼ਹਿਰ ਦੇ ਵਿੱਚ। ਇੱਥੇ ਤੁਹਾਨੂੰ ਮਿਲਣਗੇ ਬਹੁਤ ਹੀ ਵਧੀਆ ਕੁਆਲਿਟੀ ਦੇ, ਜਿਹੜੀਆਂ ਅੱਜ ਕੱਲ੍ਹ ਭੈਣਾਂ ਬਹੁਤ ਪਸੰਦ ਕਰਦੀਆਂ ਪਰਸ। ਮੈਂ ਨਾ ਇਹੋ ਜਿਹੀ ਕੁਆਲਿਟੀ ਵੀ ਤੁਹਾਨੂੰ ਮੈਨੂੰ ਨਹੀਂ ਲੱਗਦਾ ਵੀ ਹੋਰ ਕਿਤੋਂ ਮਿਲੂਗੀ। ਆ ਪਰਸ ਹੀ ਹੈ ਜੀ?
हाँ जी, पर्स है।
ਠੀਕ ਹੈ ਜੀ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਦੀਪਾ ਵਰਮਾ।
ਠੀਕ ਹੈ ਜੀ। ਤੇ ਕਿੱਥੋਂ ਆਏ ਜੀ ਤੁਸੀਂ?
ਦੇਹਰਾਦੂਨ ਤੋਂ।
ਠੀਕ ਹੈ ਜੀ। ਤੇ ਆਪਣਾ ਜਿਹੜਾ ਬੁਟੀਕ ਇਹ ਸ਼ਾਪ ਉੱਥੇ ਹੀ ਹੈ ਜੀ?
शॉप नहीं, एग्जीबिशन ही करते हैं हम बेसिकली।
ਠੀਕ ਹੈ ਜੀ। ਤੇ ਆਪਣੇ ਕੋਲੋਂ ਹੁਣ ਕੀ ਕੀ ਸਮਾਨ ਮਿਲੂਗਾ ਇਹ ਪਰਸ ਦੇ ਨਾਲ ਨਾਲ?
पर्स के साथ कपड़ा है, वेस्टर्न ट्रेडिशनल और पर्सेस हैं।
ਠੀਕ ਹੈ ਜੀ। ਤੇ ਪਰਸ ਬਾਰੇ ਮਾੜਾ ਜਿਹਾ ਸਮਝਾਓ ਜੀ, ਆਪਣੀਆਂ ਜਿਹੜੀਆਂ ਮਾਵਾਂ ਭੈਣਾਂ ਦੇਖ ਰਹੇ ਨੇ, ਕੀ ਡਿਜ਼ਾਈਨ ਹੈ ਇਹਨਾਂ 'ਚ, ਕੀ ਫਰਕ ਹੈ ਜੀ, ਦੱਸੋ ਜੀ।
पर्सेस आज के टाइम में, जैसा कि आज हमारी जो लेडीज़ हैं वो बहुत कैरी करती हैं पर्सेस, तो ट्रेडिशनल में बहुत ज़्यादा वियर होता है ये आज के टाइम पे। तो जैसा आप देख रहे हैं कि हमारे पास सारा ट्रेडिशनल ही वर्क है, ये हमारा खुद का है, मैन्युफैक्चरिंग है हमारी, हैंडमेड है सारा और मैन्युफैक्चरिंग हमारी खुद की है।
ਅੱਛਾ ਜੀ, ਇਹ ਤੁਸੀਂ ਆਪ ਤਿਆਰ ਕਰਦੇ ਹੋ?
हाँ जी। हाँ जी, जो हैंडमेड है सारा अपना तैयार ਹੋਇਆ।
ਠੀਕ ਹੈ ਜੀ। ਤੇ ਇਹਨਾਂ ਦੇ ਜਿਹੜੇ ਪ੍ਰਾਈਜ਼ ਰਹਿਣਗੇ ਵੀ ਜ਼ਿਆਦਾ ਤਾਂ ਨਹੀਂ, ਜੈਨੂਅਨ ਨਹੀਂ ਹੈ ਜੀ?
Genuine price, genuine.
ਠੀਕ ਹੈ ਜੀ। ਤੇ ਦਿਖਾ ਦਿਓ ਜੀ ਮਾੜਾ ਜਿਹਾ, ਦੇਖ ਸਕਦੇ ਹੋ ਜੀ ਤੁਸੀਂ, ਇਹਨਾਂ ਨੇ ਭੈਣਾਂ ਨੇ ਆਪਣੀ ਮਿਹਨਤ ਨਾਲ ਵੀ ਆਪ ਹੀ ਤਿਆਰ ਕੀਤਾ। ਦੇਹਰਾਦੂਨ ਤੋਂ ਆਏ ਆ, ਬਹੁਤ ਦੂਰੋਂ ਚੱਲ ਕੇ ਆਏ ਆ। ਤੇ ਆਹ ਜਿਹੜਾ ਕੱਪੜਾ ਇਹ ਤਾਂ ਫਿਰ ਵੈਸੇ ਗਰਮ ਹੈ ਜੀ, ਹੈ ਨਾ? ਹਾਂ, ਆਹ ਜਿਹੜੇ ਕੱਪੜੇ ਬਾਰੇ ਦੱਸੋ ਜੀ।
ਕੱਪੜਾ ਵੈਲਵੇਟ ਦਾ ਹੈਗਾ, ਵੈਲਵੇਟ, ਅਨਸਟਿਚ ਸੂਟ ਔਰ ਸਟਿਚਡ।
ਠੀਕ ਹੈ ਜੀ, ਮਾੜਾ ਦਿਖਾ ਦਿਓ ਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ। ਜ਼ਰੂਰ ਭੈਣ ਨਾਲ ਵਿਜ਼ਿਟ ਕਰੋ। ਜੇ ਕਿਸੇ ਸਾਡੀ ਮਾਤਾ ਭੈਣਾਂ ਨੇ ਕੋਈ ਸਮਾਨ ਲੈਣਾ ਹੋਵੇ ਤਾਂ ਹੁਣ ਕਿੱਥੋਂ ਮਿਲੂਗਾ? ਦੇਹਰਾਦੂਨੋਂ ਕਿ ਕਿਤੇ ਆ ਮਿਲ ਜੂ ਇੱਧਰ ਪੰਜਾਬ 'ਚ?
ਨਹੀਂ, ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਫੋਲੋ ਕਰ ਸਕਦੇ ਹੋ, handbag heaven, handbag heaven, handbag heaven.
ਹਾਂਜੀ, ਦੱਸ ਦਿਓ ਜੀ। ਕਿਹੜਾ ਜੀ? hand. ਠੀਕ ਹੈ ਜੀ, ਜ਼ਰੂਰ ਇਹਨਾਂ ਦਾ ਭੈਣਾਂ ਦਾ ਜਿਹੜਾ ਪੇਜ ਲਾਈਕ ਕਰੋ। ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ, thank you so much.
Okay. ਲਓ ਜੀ, ਆਪਣੇ ਅੱਗੇ ਭੈਣ ਆ ਗਏ ਫਰੀਦਕੋਟ ਤੋਂ ਹੀ। ਇਹਨਾਂ ਕੋਲੇ ਪ੍ਰੋਫੈਸ਼ਨਲ ਮੇਕਅਪ ਆਰਟਿਸਟ, ਬਹੁਤ ਵਧੀਆ ਤੁਹਾਨੂੰ ਕੁਆਲਿਟੀ ਦੇ ਵਿੱਚ ਮੇਕਅਪ ਹੋਊਗਾ। ਬਾਕੀ ਇਹਦੇ ਬਾਰੇ ਭੈਣ ਆਪ ਜਾਣਕਾਰੀ ਦੇਣਗੇ, ਕਿਉਂ ਮੈਨੂੰ ਵੀ ਨੌਲੇਜ ਘੱਟ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਭੈਣ ਤੁਹਾਡਾ?
ਮੇਰਾ ਨਾਮ ਗੁਰਸੰਗੀਤ ਕੌਰ।
ਠੀਕ ਹੈ ਜੀ। ਤੇ ਆਪਣਾ ਜਿਹੜਾ ਇਹ ਸ਼ਾਪ ਆ ਕਿੱਥੇ ਹੈ ਜੀ?
ਇਹ ਮੇਰਾ ਸਟੂਡੀਓ ਪਾਨ ਸਿੰਘ ਕਲੋਨੀ, ਸਟਰੀਟ ਨੰਬਰ 1 'ਚ ਹੈ।
ਠੀਕ ਹੈ ਜੀ।
ਹਾਂਜੀ।
ਤੇ ਆਪਣੀਆਂ ਭੈਣਾਂ ਨੂੰ ਕੀ ਕੀ ਸਹੂਲਤ ਮਿਲੂ ਜੀ ਆਪਣਾ?
ਇਹਦੇ ਵਿੱਚ ਮੈਂ ਮੇਕਅਪ ਸਰਵਿਸਿਜ਼ ਪ੍ਰੋਵਾਈਡ ਕਰਦੀ ਹਾਂ, ਵਿੱਚ ਮੈਂ ਹੇਅਰ do provide ਕਰਦੀ ਹਾਂ। ਇਹ ਸਰਵਿਸਿਜ਼ ਜਿਵੇਂ ਤੁਸੀਂ ਮੇਰੇ ਸਟੂਡੀਓ ਆ ਕੇ ਵੀ ਲੈ ਸਕਦੇ ਹੋ ਜਾਂ ਮੈਂ ਡੋਰ ਟੂ ਡੋਰ ਸਰਵਿਸਿਜ਼ we provide ਕਰਦੀ ਹਾਂ, ਕਿਉਂਕਿ ਮੈਂ ਫ੍ਰੀਲਾਂਸ ਮੇਕਅਪ ਆਰਟਿਸਟ ਹਾਂ।
ਠੀਕ ਹੈ ਜੀ।
ਹਾਂਜੀ।
ਓਕੇ, ਜੇ ਕਿਸੇ ਨੇ ਸਟੂਡੀਓ ਆਉਣਾ ਤਾਂ ਉੱਥੇ ਵੀ ਆ ਸਕਦੇ ਤੇ ਜਾਂ ਫਿਰ?
ਹਾਂਜੀ, ਜਾਂ ਡੋਰ ਟੂ ਡੋਰ ਸਰਵਿਸਿਜ਼, ਜਿਵੇਂ ਡੈਸਟੀਨੇਸ਼ਨ ਵੈਡਿੰਗਸ ਹੋ ਗਈਆਂ, ਕਿਸੇ ਵੀ ਸਟੇਟ ਦੇ ਵਿੱਚ, ਕਿਸੇ ਵੀ ਡਿਸਟ੍ਰਿਕਟ ਦੇ ਵਿੱਚ ਉਹ ਬੁਲਾ ਸਕਦੇ ਆ ਮੇਕਅਪ ਲਈ।
ਓਕੇ ਜੀ।
ਹਾਂਜੀ, ਮੈਂ ਇੰਟਰਨੈਸ਼ਨਲ ਬ੍ਰਾਂਡ ਯੂਜ਼ ਕਰਦੀ ਹਾਂ।
ਓਕੇ ਜੀ।
ਹਾਂਜੀ, ਪੂਰਾ ਗੁੱਡ ਕੁਆਲਿਟੀ ਵਰਕ ਹੈ ਮੇਰਾ।
ਕਿਹੜੇ ਕਿਹੜੇ ਬ੍ਰਾਂਡ ਸਾਨੂੰ ਦੱਸ ਸਕਦੇ ਨਾਮ?
ਜਿਵੇਂ NARS, Charlotte Tilbury, Smashbox, MAC, each and every brand ਮੇਰੇ ਕੋਲ ਅਵੇਲੇਬਲ ਹੈ। ਅਕੋਰਡਿੰਗ ਟੂ ਸਕਿਨ ਮੈਂ ਸਭ ਟਰਾਈ ਕਰਦੀ।
ਓਕੇ ਜੀ, ਰੇਟ ਵੀ ਜੈਨੂਅਨ ਰਹੂਗਾ, ਜ਼ਿਆਦਾ ਤਾਂ ਨਹੀਂ ਜੀ ਕਿਤੇ?
ਹਾਂਜੀ, ਰੇਟ ਬਿਲਕੁਲ ਪ੍ਰੋਫੈਸ਼ਨਲ ਵਰਕ ਦੇ ਅਕੋਰਡਿੰਗ ਜੈਨੂਅਨ ਹੈ ਮੇਰਾ। ਜਿਵੇਂ bridal makeup, party makeup, engagement makeup, reception makeup, photo shoots, each and everything provide ਕਰਦੀ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਕੋਈ ਇੰਸਟਾਗ੍ਰਾਮ ਆਈਡੀ ਜਾਂ ਕੋਈ ਨੰਬਰ ਦੇ ਸਕਦੇ ਹੋ?
ਹਾਂਜੀ, ਮੇਰਾ phone number 7986572672 and my Instagram account Makeup by Sangeet. My name is Gursangeet Kaur from Faridkot.
ਠੀਕ ਹੈ ਜੀ, ਜਰੂਰ ਭੈਣ ਨੂੰ ਸਾਡੀਆਂ ਫਰੀਦਕੋਟ ਏਰੀਏ ਦੇ ਮਾਵਾਂ ਭੈਣਾਂ ਮੌਕਾ ਦੇਣ। ਠੀਕ ਹੈ ਜੀ, ਧੰਨਵਾਦ ਜੀ।
Okay, thank you.
Okay ਜੀ।
ਲਓ ਵੀ ਦੋਸਤੋ, ਅੱਗੇ ਆਪਾਂ ਆ ਗਏ ਆ ਆਪਣੇ ਭਰਾ ਕੋਲੇ, ਜਿਨ੍ਹਾਂ ਦੇ ਕੋਲੇ ਤੁਹਾਨੂੰ ਸੋਨੇ ਦੀਆਂ, ਚਾਂਦੀ ਦੀਆਂ ਚੈਨਾਂ, ਕੜੇ, ਛਾਪਾਂ, ਜਿਵੇਂ ਅੱਜ ਕੱਲ੍ਹ ਦੇ ਮੁੰਡੇ ਪੂਰੇ ਸ਼ੌਂਕ ਨਾਲ ਜਿਹੜੀਆਂ ਤਿਆਰ ਕੀਤੀਆਂ ਛਾਪਾਂ ਪਾਉਂਦੇ, ਬਾਈ ਦੇ ਦਿਖਾ ਸਕਦੇ ਆ, ਪਾਈਆਂ ਵੀ ਆ।
ਹਾਂਜੀ ਹਾਂਜੀ, ਆਹ ਕੜਾ ਹੈਗਾ ਜੀ, ਛਾਪਾਂ ਹੈਗੀਆਂ।
ਹਰ ਇੱਕ ਤਰ੍ਹਾਂ ਦਾ ਡਿਜ਼ਾਈਨ ਮਿਲੂਗਾ, ਕੁਆਲਿਟੀ ਨੰਬਰ 1 ਹੋਊਗੀ।
ਹਾਂਜੀ,
ਤੇ ਬਾਕੀ ਇਹਦੇ ਬਾਰੇ ਆਪਾਂ ਨੂੰ ਬਾਈ ਜੀ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਕਰਨਦੀਪ ਸਿੰਘ ਜੀ।
ਠੀਕ ਹੈ ਜੀ। ਤੇ ਆਪਣੀ ਸ਼ਾਪ ਕਿੱਥੇ ਹੈ ਜੀ?
ਸ਼ਾਪ ਆਪਣੀ ਜੀ ਬੱਬਰ ਜਵੈਲਰ, ਤਲਵੰਡੀ ਭਾਈ ਜੀ, ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਕੀ ਤੁਸੀਂ ਕਹਿ ਰਹੇ ਹੋ ਕਿ ਦੱਸ ਹੀ ਦਿਓ ਜੀ।
ਇਹ ਆਪਣੇ ਕੋਲ ਜੀ ਗੋਲਡ ਤੇ ਸਿਲਵਰ, ਡਾਇਮੰਡ ਸਾਰਿਆਂ ਦਾ ਆਲ ਜੁਐਲਰੀ ਹੁੰਦੀ ਹੈ। ਇਹ ਜਿਹੜੀ ਐਗਜ਼ੀਬਿਸ਼ਨ ਲਾਈ ਹੈ, ਇਹ ਤਾਂ ਇਕੱਲੀ ਚਾਂਦੀ ਦੀ ਆ, ਪਰ ਆਪਣੇ ਕੋਲ ਸੋਨਾ ਵੀ ਮਿਲਦਾ, ਚਾਂਦੀ ਵੀ ਮਿਲਦੀ ਹੈ ਤੇ ਹੀਰੇ ਵੀ ਮਿਲਦੇ ਨੇ, ਜਿਹੜੀ ਮਰਜ਼ੀ ਚੀਜ਼ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਜਿਹੜੀ ਆਪਣੀ ਵੈਰਾਈਟੀ ਹੁੰਦੀ ਹੈ ਜੀ, ਉਹ ਤਕਰੀਬਨ ਆਪਣੇ ਕੋਲ ਸਾਰੀ ਜਾਣੀ ਕਿ ਰੈਡੀ ਹੀ ਹੁੰਦੀ ਆ। ਜਦੋਂ ਮਰਜ਼ੀ ਤੁਸੀਂ ਆ ਕੇ ਕੋਈ ਵੀ ਚੀਜ਼ ਬਾਏ ਕਰ ਸਕਦੇ ਹੋ।
ਓਕੇ ਓਕੇ। ਲਓ ਬਾਈ, ਜੇ ਕਿਸੇ ਨੇ ਮੰਨ ਲਓ ਵਿਆਹ ਧਰਿਆ ਹੋਵੇ, ਦਿਨ ਨੇੜੇ ਹੋਣ, ਤਾਂ ਬਾਈ ਕੋਲੋਂ ਤੁਹਾਨੂੰ ਕੋਈ ਵੀ ਵੈਰਾਈਟੀ ਤਿਆਰ ਹੀ ਮਿਲੂਗੀ, ਹਨਾ ਜੀ?
ਹਾਂਜੀ ਹਾਂਜੀ, ਤੇ ਉਹਦੇ 'ਚ ਇੱਕ ਇਹ ਵੀ ਚੀਜ਼ ਹੈ ਜੀ, ਕੋਈ ਵੀ ਤੁਸੀਂ ਫੋਟੋ ਵੀ ਸਾਡੇ ਕੋਲ ਲੈ ਕੇ ਆਉਂਦੇ ਹੋ, ਉਹ ਵੀ ਅਸੀਂ ਸੇਮ ਚੀਜ਼ ਰੈਡੀ ਕਰਕੇ ਦੇ ਦਿੰਦੇ ਹਾਂ।
ਤੇ ਹਾਂਜੀ, ਓਕੇ, ਨਾਲ ਦੀ ਨਾਲ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਸਾਨੂੰ ਸ਼ਾਰਟ 'ਚ ਕੋਈ ਦਿਖਾਇਓ ਜੀ ਜਿਹੜੀ ਟੌਪ ਤੇ ਕੁਆਲਿਟੀ ਚੱਲ ਰਹੀ ਹੈ।
ਟੌਪ ਕੁਆਲਿਟੀ ਆਹ ਦੇਖ ਲਓ ਜੀ, ਇੱਕ ਤਾਂ ਚਾਂਦੀ ਦੇ ਪਰਸ ਹੈ ਜੀ ਇਹ।
ਇਹ ਆਪਣੀਆਂ ਭੈਣਾਂ ਵਰਤਦੀਆਂ ਜੀ?
ਇਹ ਹਾਂਜੀ ਹਾਂਜੀ, ਇਹ ਵਿਆਹ ਵਾਸਤੇ ਜਿਵੇਂ ਬਰਾਈਡ ਵਾਸਤੇ ਲੈ ਕੇ ਜਾਂਦੇ ਆ, ਸ਼ਗਨ ਵਾਲਾ ਆਪਾਂ ਕਹਿ ਦਿੰਦੇ ਜਿਹਨੂੰ, ਹਨਾ, ਉਹ ਚੀਜ਼ ਆ ਗਈ ਜੀ ਇਹ।
ਠੀਕ ਹੈ ਜੀ। ਠੀਕ, ਓਕੇ, ਸ਼ਗਨ ਵਾਲੇ ਦਿਨ। ਹਾਂਜੀ ਹਾਂਜੀ।
ਇੱਕ ਇੱਧਰਲੇ ਪਾਸੇ ਸਾਡੇ ਕੋਲ ਆਹ ਰਾਣੀ ਹਾਰ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਵੇਖਣ 'ਚ ਤੁਹਾਨੂੰ ਹੁਣ ਲੱਗਦਾ ਹੋਣਾ ਵੀ ਸੋਨੇ ਦਾ ਜੀ ਇਹ। ਇਹ ਸਾਰਾ ਚਾਂਦੀ ਦਾ ਹੀ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਗੋਲਡ ਪਾਲਿਸ਼ ਹੈ ਜੀ ਇਹਦੇ ਉੱਤੇ।
ਲਓ ਬਈ ਦੇਖੋ ਬਾਈਆਂ ਦੀ ਕਲਾ, ਜਮਾਂ ਸਿਉਣੇ ਵਰਗੇ ਲੱਗਦੇ ਜੀ।
ਸਭ ਤੋਂ ਵੱਡੀ ਚੀਜ਼ ਹੈ ਜੀ ਆਹ ਚੀਜ਼ ਆ ਗਈ। ਇਹ ਪਿਛਲੀ ਅਸੀਂ ਐਗਜ਼ੀਬਿਸ਼ਨ ਲਗਾਈ ਸੀਗੀ 2-3 ਮਹੀਨੇ ਪਹਿਲਾਂ, ਉਦੋਂ ਵੀ ਅਸੀਂ ਵੀਡੀਓ ਪਾਈ ਸੀਗੀ ਸਿਹਰੇ ਦੀ ਜੀ ਇਹ।
ਓਕੇ ਬਾਈ ਜੀ।
ਤੇ ਇਹ ਵੀਡੀਓ ਇੰਨੀ ਕੁ ਵਾਇਰਲ ਹੋਈ ਸੀਗੀ, ਸਾਨੂੰ ਬਹੁਤ ਆਰਡਰ ਆਏ ਜੀ ਇਹ ਸਿਹਰੇ ਦੇ, ਕਿਉਂਕਿ ਇਹ ਤੁਹਾਨੂੰ ਆਲ ਇੰਡੀਆ ਤੋਂ ਕਿਤੋਂ ਨਹੀਂ ਮਿਲਣਾ ਜੀ ਇਹ।
ਓਕੇ ਬਾਈ ਜੀ।
ਇੱਕ ਜਾਣੀ ਕਿ ਸਾਡਾ ਆਪਦਾ ਹੀ ਮੈਨੂਫੈਕਚਰਿੰਗ ਹੈ ਜੀ ਇਹਦੀ।
ਠੀਕ ਹੈ ਜੀ। ਲਓ ਬਾਈ, ਜੇ ਕਿਸੇ ਭਰਾ ਦਾ ਵਿਆਹ ਆਉਣ ਵਾਲਾ ਤਾਂ ਕਰ ਲਓ ਚੈੱਕ, ਬਾਈਆਂ ਦੀ ਵੀ ਕੁਆਲਿਟੀ ਆ ਟੌਪ ਤੇ ਚੱਲਦੀ ਆ ਜਿਹੜੀ।
ਹਾਂਜੀ ਹਾਂਜੀ। ਇੱਕ ਇੱਧਰਲੇ ਪਾਸੇ ਜੀ ਜੁੱਤੀਆਂ ਆ ਗਈਆਂ ਜੀ, ਉਹ ਵੀ ਚਾਂਦੀ ਦੀਆਂ ਜੀ।
ਓਕੇ ਜੀ। ਇਹ ਬਾਈ ਜੀ ਜਿਵੇਂ ਸਾਡਾ ਮਤਲਬ ਕਿਸੇ ਭੈਣ ਦਾ ਵਿਆਹ ਹੋਵੇ, ਵਿਆਹ ਤੇ ਜ਼ਿਆਦਾ ਪਾਉਂਦੇ?
ਹਾਂਜੀ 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 ਹਾਂਜੀ, ਵਿਆਹ ਤੇ ਮੁੰਡੇ ਵਾਸਤੇ, ਕੁੜੀ ਵਾਸਤੇ, ਦੋਵਾਂ ਦੇ ਵਾਸਤੇ ਆਪਾਂ ਬਣਾ ਦਿੰਦੇ ਆ ਜੀ। ਇਹ ਪਿਓਰ ਚਾਂਦੀ ਦੀਆਂ ਜੁੱਤੀਆਂ ਆ ਗਈਆਂ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਇੱਕ ਆ ਜੀ ਜਿਹਨੂੰ ਆਪਾਂ ਕਹਿੰਦੇ ਆ ਸਹਿ ਚਿੱਠੀ ਜੀ।
ਓਕੇ
ਹਾਂਜੀ, ਇਹਦੇ 'ਚ ਕੀ ਹੁੰਦਾ ਜੀ, ਮੁੰਡੇ ਕੁੜੀ ਦੀ ਫੋਟੋ ਲੱਗ ਜਾਂਦੀ ਹੈ ਅੰਦਰ, ਤੇ ਪ੍ਰੋਪਰ ਜਿਹੜਾ ਆਪਣਾ ਵਿਆਹ ਵਾਲਾ ਕਾਰਡ ਹੁੰਦਾ ਉਹ fit ਹੋ ਜਾਂਦਾ।
okay okay
ਜਿਵੇਂ ਆਹ ਕਾਰਡ ਲੱਗਾ ਹੋਇਆ, ਇਹਦੀ ਜਗ੍ਹਾ ਤੇ ਵਿਆਹ ਵਾਲਾ ਕਾਰਡ ਪ੍ਰੋਪਰ ਫਿੱਟ ਹੋ ਜਾਂਦਾ।
okay ਓਕੇ. ਲਓ ਬਾਈ, ਬਾਈਆਂ ਨੇ ਕੁਆਲਿਟੀ ਆਪਾਂ ਨੂੰ ਬਹੁਤ ਵਧੀਆ ਲੱਗੀ।
ਹਾਂਜੀ ਹਾਂਜੀ, ਇਹ ਵੀ ਚਾਂਦੀ ਦੀ ਹੈ ਜੀ। ਲਿਆਓ ਇਹ ਦਿਖਾ, ਦੇਖ ਲਓ।
ਸਹਿਜ ਚਿੱਠੀ ਵੇਖੋ ਬਾਈਆਂ ਨੇ ਵੀ ਕਿੰਨੀ ਵਧੀਆ, ਕਿੰਨੀ ਮਿਹਨਤ ਨਾਲ ਤਿਆਰ ਕੀਤੀ। ਜੇ ਕਿਸੇ ਭਰਾ ਨੇ ਤਿਆਰ ਕਰਾਉਣੀ ਹੋਵੇ ਤਾਂ ਬਾਈਆਂ ਦਾ ਜਿਹੜਾ ਕੰਟੈਕਟ ਨੰਬਰ ਦੱਸੋ ਜੀ ਆਪਣਾ।
ਕੰਟੈਕਟ ਨੰਬਰ ਸਾਡਾ ਜੀ 9884430407। ਉਹਦੇ 'ਚ ਇੱਕ ਹੋਰ ਫੈਸਿਲਿਟੀ ਹੈਗੀ ਹੈ ਜੀ, ਜਿਹੜਾ ਵੀ ਕੋਈ ਸਾਡੀ ਆ ਬਾਈ ਦੀ ਵੀਡੀਓ ਵੇਖ ਕੇ ਆਊਗਾ, ਅਸੀਂ ਉਹਨੂੰ ਖਾਸ ਆਫਰ ਦੇਵਾਂਗੇ ਜੀ। ਤੇ ਇੱਕ ਗੱਲ ਹੋਰ ਵੀ, ਤੁਸੀਂ ਘਰੇ ਬੈਠੇ ਸਾਨੂੰ ਕਾਲ ਕਰੋ, ਫੋਟੋ ਭੇਜੋ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ, ਘਰੇ ਬੈਠੇ ਡਿਲੀਵਰੀ ਕਰ ਦਿੰਦੇ ਹਾਂ ਜੀ ਅਸੀਂ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ
ਬਹੁਤ ਵਧੀਆ ਲੱਗਿਆ ਜੀ, ਬਾਈ ਨੇ ਚਲੋ ਸਾਡਾ ਮਾਣ ਵੀ ਰੱਖਿਆ, ਸਾਨੂੰ ਬਹੁਤ ਖੁਸ਼ੀ ਹੋਈ ਵੀ ਜਿਹੜਾ ਵੀਡੀਓ ਵੇਖ ਕੇ ਆਊਗਾ ਉਹਨੂੰ ਐਕਸਟਰਾ ਲੈਸ ਮਿਲੂਗੀ। ਹੋਰ ਬਾਈ ਜੀ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਜੀ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਸਾਡੀ ਪੂਰੀ ਲੇਬਰ ਦੀ, ਪਾਲਿਸ਼ ਦੀ, ਜਿੰਨੀ ਵੀ ਮੇਕਿੰਗ ਚਾਰजेस ਹੋਊਗੀ ਗੋਲਡ ਤੇ ਸਿਲਵਰ ਦੀ, ਉਹ ਚੀਜ਼ ਦੀ ਗਾਰੰਟੀ ਹੋਊਗੀ, ਪਲੱਸ ਸਾਡੀ ਪਿਓਰਟੀ ਦੀ ਵੀ ਪੂਰੀ ਗਾਰੰਟੀ ਹੋਊਗੀ। ਮੈਂ ਤਾਂ ਇਹ ਕਹੂੰਗਾ ਵੀ ਤੁਸੀਂ ਚੈੱਕ ਕਰਵਾ ਕੇ ਫਿਰ ਸਾਨੂੰ ਪੇਮੈਂਟ ਦਿਓ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ, ਸਹੀ ਹੈ ਜੀ, ਬਹੁਤ ਵਧੀਆ ਲੱਗਿਆ ਜੀ। ਠੀਕ ਹੈ ਬਾਈ ਜੀ, ਧੰਨਵਾਦ ਜੀ।
ਠੀਕ ਹੈ ਜੀ।
ਓਕੇ ਜੀ। ਲਓ ਵੀ ਦੋਸਤੋ, ਅੱਗੇ ਆਪਣੇ ਆ ਗਏ ਬਾਈ ਜੀ। ਇਹਨਾਂ ਨੇ ਬਹੁਤ ਵਧੀਆ ਜਿਹੜੇ ਜੇ ਕਿਸੇ ਨੇ ਤਸਵੀਰ ਲੈਣੀ ਹੋਵੇ ਉਹ ਆਪਣੇ ਗੁਰੂਆਂ ਦੀ ਤੇ ਜਾਂ ਕੋਈ ਪੇਂਟਿੰਗ ਤਿਆਰ ਕਰਾਉਣੀ ਹੋਵੇ। ਪਹਿਲੀ ਗੱਲ ਬਾਈ ਜੀ ਨੇ ਜਿਹੜੀ ਸਾਨੂੰ ਵਧੀਆ ਲੱਗੀ ਕਿ ਬਾਈ ਨੇ ਪੰਜਾਬੀ ਜਿਹੜੀ ਆਪਣੀ ਸਾਂਭ ਕੇ ਰੱਖੀ ਆ, ਮਾਂ ਬੋਲੀ ਪੰਜਾਬੀ ਆ, ਸਾਹਮਣੇ ਤੁਸੀਂ ਦੇਖ ਸਕਦੇ ਹੋ।
ਊੜਾ ਐੜਾ ਜੀ।
ਬਾਕੀ ਆਪਾਂ ਬਾਈ ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਕੀ ਹੈ ਜੀ?
ਸਤਵਿੰਦਰ ਸਿੰਘ ਜੀ।
ਠੀਕ ਹੈ ਜੀ। ਆਪਣੀ ਸ਼ਾਪ ਕਿੱਥੇ ਹੈ ਜੀ?
ਆਪਣੀ ਪੁਰਾਣੀ ਸਾਰਾ ਗਰਾਊਂਡ ਜੀ, ਟੈਲੀਫੋਨ ਐਕਸਚੇਂਜ ਦੇ ਨਾਲ ਜੀ, ਸੋਨੂੰ ਸੂਦ ਦੀ ਕੋਠੀ ਹੈ ਨਾ ਜੀ, ਤੇ ਉਹਦੇ ਨਾਲ ਜੀ।
ਮੋਗਾ ਜੀ। ਹਾਂਜੀ ਹਾਂਜੀ, ਮੋਗੇ ਜੀ।
ਹਾਂਜੀ, ਮੋਗਾ ਜੀ।
ਠੀਕ ਹੈ ਜੀ। ਤੇ ਆਪਣੇ ਦਰਸ਼ਕਾਂ ਨੂੰ ਆਪਣੀ ਸ਼ਾਪ ਤੋਂ ਕਿਹੜੀ ਕਿਹੜੀ ਚੀਜ਼ ਮਿਲੂਗੀ ਆਪਾਂ ਨੂੰ ਵਧੀਆ ਜੀ?
ਸਾਡੇ ਕੋਲ ਪੇਂਟਿੰਗ ਜਿਵੇਂ ਸਾਰੀਆਂ ਸਾਰੇ ਤਰ੍ਹਾਂ ਦੀਆਂ ਜੀ, ਤੇ ਫਲਾਵਰ ਵਗੈਰਾ ਸਾਰੇ ਤਰ੍ਹਾਂ ਦੇ, ਇਸ ਤਰ੍ਹਾਂ ਸਟੈਚੂ ਵਗੈਰਾ ਹੋ ਗਏ ਸਾਰੇ ਜੀ, ਮੂਰਤੀਆਂ ਵਗੈਰਾ ਹੋ ਗਈਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਕੈਮਰਾਮੈਨ ਵਿਖਾਈ ਚੱਲੋ ਬਈ। ਜਿਹੜੀ ਆਪਣੇ ਪੰਜਾਬੀ ਵਿਰਸਾ ਜਿਵੇਂ ਬਾਈ ਨੇ ਪੰਜਾਬੀ ਕਲਚਰ ਸਾਂਭ ਕੇ ਰੱਖਿਆ, ਸਾਨੂੰ ਬਹੁਤ ਵਧੀਆ ਲੱਗਿਆ।
ਪੰਜਾਬੀ ਕਲਚਰ ਦੀਆਂ, ਹਾਂਜੀ, ਪੇਂਟਿੰਗ। ਹਾਂਜੀ, ਧੰਨਵਾਦ ਜੀ।
ਆਪਾਂ ਪਹਿਲਾਂ ਵੀ ਦੱਸਿਆ, ਉਹ ਤੁਹਾਨੂੰ ਵਧੀਆ ਮਿਲੂਗੀ, ਕੁਆਲਿਟੀ ਨੰਬਰ 1 ਮਿਲੂਗੀ।
ਹਾਂਜੀ
ਤੇ ਬਾਕੀ ਬਾਈ ਜੀ ਦਾ ਰੇਟ ਵੀ ਜੈਨੂਅਨ ਰਹੂਗਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਤੇ ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡਾ ਜਿਹੜਾ ਸੈਟਅਪ ਸਾਨੂੰ।
ਧੰਨਵਾਦ ਜੀ, ਧੰਨਵਾਦ।
ਤੇ ਕੋਈ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੁੰਦੇ ਵੀ ਦੁਕਾਨ ਤੇ ਵਿਜ਼ਿਟ ਕਰੋ?
ਹਾਂਜੀ ਹਾਂਜੀ, ਤੁਸੀਂ ਸ਼ਾਪ 'ਤੇ ਆਓ ਸਾਡੇ, ਉੱਥੇ ਤੁਹਾਨੂੰ ਇਸ ਤੋਂ ਵੀ ਜ਼ਿਆਦਾ ਵੈਰਾਈਟੀ ਮਿਲੂਗੀ, ਕੁਆਲਿਟੀ ਵੀ ਸਾਰੀ ਫਰੇਮਿੰਗ ਅਸੀਂ ਆਪ ਤਿਆਰ ਕਰਦੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਜਰੂਰ ਜੀ, ਬਾਈ ਜੀ ਦੀ ਮੋਗਾ ਸ਼ਾਪ ਹੈ, ਜਰੂਰ ਵਿਜ਼ਿਟ ਕਰੋ।
ਹਾਂਜੀ ਹਾਂਜੀ,
ਠੀਕ ਹੈ ਬਾਈ ਜੀ, ਓਕੇ ਜੀ।
ਠੀਕ ਹੈ ਬਾਈ ਜੀ, ਜੀ ਆਇਆਂ ਨੂੰ ਜੀ।
ਠੀਕ। ਲਓ ਬਈ ਦੋਸਤੋ, ਆਪਾਂ ਹੁਣ ਅਗਲੀ ਸਟਾਲ ਤੇ ਆ ਗਏ। ਇੱਥੇ ਤੁਹਾਨੂੰ ਮਿਲਣਗੀਆਂ ਵਧੀਆ ਡਿਜ਼ਾਈਨ ਦੀਆਂ ਫੁਲਕਾਰੀਆਂ, ਬਾਈਆਂ ਨੇ ਆਪ ਕੱਢੀਆਂ। ਆਪ ਹੀ ਕੱਢੀਆਂ ਜੀ?
ਨਹੀਂ ਨਹੀਂ ਵੀਰੇ, ਇਹ ਐਂਟੀਕ ਟ੍ਰੈਡੀਸ਼ਨਲ ਪੀਸ ਨੇ ਜਿਹੜੇ ਪੁਰਾਣੇ ਆਪਣੀਆਂ ਦਾਦੀਆਂ ਨਾਨੀਆਂ ਦੇ ਕੱਢੇ ਹੋਏ ਨੇ, ਪੁਰਾਣੇ ਸਾਂਭੇ ਹੋਏ ਨੇ।
ਅੱਛਾ ਅੱਛਾ, ਪੁਰਾਣੇ ਸਾਂਭੇ ਹੋਏ ਆ। ਠੀਕ ਹੈ ਜੀ।
ਉਹ ਜਿਹੜੇ ਹੈਗੇ ਪਿੱਛੇ।
ਤੇ ਦਾਦੀਆਂ ਨੇ ਬਣਾਏ ਤਾਂ ਆਪ ਹੀ ਹੋਣੇ ਬਈ, ਆਪ ਹੀ ਹਾਂ।
ਹਾਂਜੀ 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 ਹਾਂਜੀ, ਮਤਲਬ ਕਿ ਆਪ ਹੀ ਬਣਾਏ ਕਹਿ ਸਕਦੇ ਆਪਾਂ।
ਤੇ ਆਪਣਾ ਬਾਈ ਕੀ ਨਾਂ ਜੀ ਤੇ ਕਿੱਥੇ ਹੈ ਜੀ ਆਪਣੀ ਜਿਹੜੀ ਸ਼ਾਪ?
ਮੇਰਾ ਨਾਮ ਰੋਹਿਤ ਖਾਨ ਹੈ ਜੀ। ਆਪਣਾ ਜੈਤੋ ਮੰਡੀ ਨੀਅਰ ਰਾਮਲੀਲਾ ਗਰਾਊਂਡ ਕੋਲ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਦੱਸੋ ਜੀ ਬਈ।
ਹਾਂਜੀ, ਆਪਣਾ ਫੋਨ ਨੰਬਰ ਹੈਗਾ 7009569313।
ਠੀਕ ਹੈ ਜੀ।
ਹਾਂਜੀ
ਤੇ ਹੁਣ ਸਾਨੂੰ ਦਿਖਾਓ ਵੀ ਆਪਣੇ ਕੋਲੋਂ ਜਿਹੜਾ ਕੀ ਕੀ ਸਮਾਨ ਮਿਲੂਗਾ ਪੁਰਾਣਾ, ਬਜ਼ੁਰਗਾਂ ਜਿਹੜੇ ਆਪਣੇ ਵਰਤਦੇ ਹੁੰਦੇ ਸੀ।
ਹਾਂ, ਇਹ ਜਿਹੜੇ ਪੀਸ ਹੈ ਜੀ ਆਪਾਂ ਪਾਕਿਸਤਾਨ ਤੋਂ ਰੈਡੀ ਕਰਵਾਏ ਹੋਏ ਨੇ।
ਓਕੇ ਜੀ।
ਇਹ ਪੂਰੇ ਟ੍ਰੈਡੀਸ਼ਨਲ ਹੈਂਡਮੇਡ ਪੀਸ ਨੇ, ਠੀਕ ਹੈ।
ਠੀਕ ਹੈ ਜੀ।
ਇਹ ਆਪਾਂ ਪਾਕਿਸਤਾਨ ਤੋਂ ਬਣਵਾਏ ਹੋਏ ਆ। ਔਰ ਹਾਂਜੀ, ਇਹ ਆਪਣੇ ਕੋਲੇ ਆ ਗਏ ਟ੍ਰੈਡੀਸ਼ਨਲ ਪੁਰਾਣੇ ਬਾਗ।
ਦੇਖ ਸਕਦੇ ਹਾਂ ਜੀ। ਠੀਕ ਹੈ ਜੀ।
ਹਾਂਜੀ,
ਇਹ ਪੁਰਾਣੀਆਂ ਜਿਵੇਂ ਆਪਣੀਆਂ ਸਾਂਭੀਆਂ ਮਾਤਾ ਦੀਆਂ, ਦਾਦੀਆਂ ਦੀਆਂ।
ਸਾਂਭੀਆਂ ਹੋਈਆਂ ਚੀਜ਼ਾਂ। ਹਾਂਜੀ ਹਾਂਜੀ ਹਾਂਜੀ, ਔਰ ਸਾਰੇ ਪੀਸ ਹੈਂਡਮੇਡ ਨੇ, ਕੋਈ ਵੀ ਮਸ਼ੀਨ ਮੇਡ ਨਹੀਂ। ਓਰੀਜਨਲ ਖੱਦਰ, ਓਰੀਜਨਲ ਪੱਟ ਦਾ ਧਾਗਾ, ਫੁੱਲ ਓਰੀਜਨਲ ਪੀਸ ਨੇ।
ਓਕੇ। ਠੀਕ ਹੈ ਜੀ।
ਹਾਂਜੀ, ਔਰ ਆ ਜਿਹੜੀਆਂ ਆਪਣੀਆਂ ਪਹਿਲਾਂ ਦਾਦੀਆਂ ਨਾਨੀਆਂ ਫੋਟੋਆਂ ਸਿਨਰੀਆਂ ਬਣਾਉਂਦੀਆਂ ਸੀ ਹੱਥੀ, ਇਹ ਉਹ ਆਈ।
ਓਕੇ। ਇਹ ਫਿਰ ਤੁਸੀਂ ਸਾਂਭ ਕੇ ਰੱਖਿਆ ਜੀ ਜੜਾ ਕੇ?
ਹਾਂਜੀ ਹਾਂਜੀ, ਜੜਾ ਲਏ ਬਾਅਦ ਚ ਆਪਾਂ ਇਹ।
ਨਹੀਂ ਨਹੀਂ, ਬਹੁਤ ਵਧੀਆ ਗੱਲ ਆ ਬਈ, ਜਿਹੜੀ ਇਹ ਚੀਜ਼ ਪੁਰਾਣੀ ਆਪਣੀ ਬਜ਼ੁਰਗਾਂ ਦੀ ਤੁਸੀਂ ਸਾਂਭ ਕੇ ਰੱਖੀ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ ਹਾਂਜੀ, ਤੇ ਇਹ ਆਪਣੇ ਆ ਗਈਆਂ ਦਰੀਆਂ, ਇਹ ਵੀ ਆਪਣੀਆਂ ਦਾਦੀਆਂ ਨਾਨੀਆਂ, ਮਤਲਬ ਕਿ ਤੁਹਾਨੂੰ ਆਪਣੇ ਕੋਲੋਂ।
ਤੇ ਹਾਂਜੀ, ਆਹ ਦਰੀਆਂ ਤਾਂ ਦੋਸਤੋ ਤੁਸੀਂ ਵੇਖ ਸਕਦੇ ਹੋ, ਮੇਰੀਆਂ ਮਾਵਾਂ ਭੈਣਾਂ ਦੇਖ ਸਕਦੀਆਂ ਵੀ ਆਮ ਹੀ ਆਪਣੇ ਹੁੰਦੀਆਂ ਘਰਾਂ 'ਚ, ਪਰ ਹੁਣ ਜਿਹੜਾ ਫੈਸ਼ਨ ਅੱਜ ਕੱਲ੍ਹ।
ਪਰ ਇਹ ਚੀਜ਼ਾਂ ਵੀਰੇ ਜਿਹੜੀ ਹੁਣ।
ਨੇ ਨਾ ਇਹ ਚੀਜ਼ਾਂ ਨਹੀਂ ਦਿਖੀਆਂ।
ਹਾਂ, ਇਹ ਚੀਜ਼ਾਂ ਨਹੀਂ ਹੈ।
ਇਹਦੀ ਕਲਾਕਾਰੀ ਹੈ ਜਿਹੜੀ, ਤੁਸੀਂ ਇਹਦੀ ਡੀਪਲੀ ਕਲਾਕਾਰੀ ਦੇਖੋ ਆਪਣੀਆਂ। ਹਾਂ, ਹੁਣ ਤਾਂ ਵੀਰੇ ਮੇਰਾ ਵਿਆਹ ਹੋਇਆ ਰੀਸੈਂਟਲੀ 2021 ਦੇ ਵਿੱਚ, ਤੇ ਮਤਲਬ ਕਿ ਦਰੀਆਂ ਜਾਲੀਆਂ ਦੇ ਜਿਨ੍ਹਾਂ ਦੀਆਂ ਆਹ ਜਾਲੀਆਂ ਬੰਨਣ ਵਾਲੀਆਂ ਸੀ ਨਾ।
ਹਾਂਜੀ। ਇਹ ਜਾਨੀ ਜਿਵੇਂ ਮੇਰੀ ਮਾਤਾ ਸੀ ਜੀ, ਉਹਨਾਂ ਦੀਆਂ ਪਈਆਂ ਜੀ ਇਹ।
ਹਾਂ
ਸਾਡੇ ਦੀਆਂ ਸਾਨੂੰ ਹੁਣ
ਹਾਂ ਹਾਂ,
ਹਾਂ, ਆਹ ਕਲਾ ਨਾ ਜਿਹੜੀ ਆਪਣੀ ਮਾਤਾ ਕੋਲ ਹੀ ਆ।
ਗਏ, ਹਾਂਜੀ ਹਾਂਜੀ,
ਹੁਣ ਜਾਲੀਆਂ ਬੰਨਣ ਤੋਂ ਅਗਲਾ ਡਰਦਾ ਨਾ, ਇੱਥੇ ਲੇਸਾਂ ਲਾਉਣ ਲੱਗ।
ਲੈਸਾ ਲੱਗ ਗਿਆ, ਹਾਂਜੀ,
ਜਿਵੇਂ
ਹਾਂ, ਪਰ
ਉਹਦਾ
ਮੰਨ ਲਓ ਜੀ ਮੇਰੀ ਜਿਵੇਂ ਮਾਤਾ
ਆਹ ਚੀਜ਼ ਹੈ ਜਿਹੜੀ ਇਹ ਆਹ ਚੀਜ਼
ਇਹ ਆਹੀ, ਹਾਂਜੀ ਹਾਂਜੀ।
ਦਾ ਵਿਆਹ ਹੋਇਆ ਤਾਂ ਮੇਰੀ ਨਾਨੀ ਨੇ ਦਿੱਤੀਆਂ ਹੋਣਗੀਆਂ, ਉਹ ਸਾਂਭ ਕੇ ਪਈਆਂ।
ਬਸ ਐਂ ਕਹਿ ਸਕਦੇ ਹੀ ਆਪਾਂ ਵੀ ਇਹ ਘੱਟੋ ਘੱਟ ਐ ਲਾ ਲਓ ਤੁਸੀਂ ਵੀ ਥਰਡ ਜਨਰੇਸ਼ਨ ਕੋਲੇ ਚੱਲ ਰਹੀ ਹੈ ਚੀਜ਼।
ਨਹੀਂ ਨਹੀਂ, ਬਹੁਤ ਵਧੀਆ ਲੱਗਿਆ ਬਈ ਜਿਹੜੇ
ਹਾਂਜੀ
ਵੀਰੇ, ਮਤਲਬ ਅਸਲ ਨਾ ਫੁਲਕਾਰੀ ਆਪਾਂ ਕਹਿ ਤਾਂ ਦਿੰਦੇ ਆ, ਅਸਲ ਫੁਲਕਾਰੀ ਟੂਲ ਦੀ ਆ, ਹੱਥ ਦੀ ਫੁਲਕਾਰੀ
ਸਾਂਭ ਕੇ ਰੱਖੇ।
ਹਾਂ, ਮੈਂ ਤੁਹਾਨੂੰ ਇੱਕ ਮੇਰਾ
ਠੀਕ ਹੈ ਜੀ, ਦਿਖਾਓ ਜੀ ਜਰਾ
ਬਹੁਤ ਸੋਹਣੇ ਬਾਗ ਨੇ।
ਸਪੈਸ਼ਲ ਟੂਲ ਦਿਖਾਉਣਾ, ਇਹ ਮੈਂ ਪਾਕਿਸਤਾਨ ਤੋਂ ਹੀ ਮੰਗਵਾਇਆ ਹੋਇਆ, ਇਹ ਮੁਲਤਾਨ ਦਾ ਟੂਲ ਹੈ ਜੀ।
ਠੀਕ ਹੈ ਬਈ।
ਇਹਦੇ ਤੇ ਜਿਹੜੀ ਆ ਲੈਸ ਹੈ, ਇਹ ਚਾਂਦੀ ਦੀ ਤਾਰ ਲੱਗੀ ਹੁੰਦੀ ਸੀ।
ਅੱਛਾ ਜੀ,
ਇਹ ਹੈ ਓਰੀਜਨਲ ਟੂਲ।
ਠੀਕ ਹੈ ਬਈ।
ਹੁਣ ਲੋਕ ਵੇਚੀ ਤਾਂ ਬਹੁਤ ਜਾਂਦੇ ਆ ਕਾਟਨ ਦੇ ਕੱਪੜੇ ਤੇ ਕੰਮ ਕਰਕੇ।
ਆਰਟੀਫਿਸ਼ੀਅਲ ਚੀਜ਼ਾਂ ਬਹੁਤ ਵਿਕੀ ਜਾਂਦੀਆਂ, ਪਰ ਆਹ ਚੀਜ਼ਾਂ ਨਹੀਂ ਹੈਗੀਆਂ।
ਇਹ ਓਰੀਜਨਲ ਟੂਲ ਹੈ ਜੀ।
ਹੈ ਫੁਲਕਾਰੀ ਵੀ ਹੈ।
ਹਾਂਜੀ, ਹੈ ਫੁਲਕਾਰੀ ਹੈ, ਪਰ ਇਹ ਟੂਲ ਦੀ ਫੁਲਕਾਰੀ ਹੈ।
ਇਹ ਟੂਲ ਦੀ ਫੁਲਕਾਰੀ।
ਹਾਂਜੀ,
ਠੀਕ ਹੈ ਬਈ, ਬਹੁਤ ਵਧੀਆ ਲੱਗਿਆ। ਹੋਰ ਕੁਝ ਕਹਿਣਾ ਚਾਹੁੰਦੇ?
ਬਸ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਡੁਪਲੀਕੇਟਸ ਤੋਂ ਬਚੋ, ਓਰੀਜਨਲ ਚੀਜ਼ਾਂ ਤੇ ਆਓ, ਠੀਕ ਹੈ। ਆਪਣਾ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ, ਉਹਨੂੰ ਸੰਭਾਲੀਏ, ਇਹ ਆਪਣੇ ਹੀ ਹੱਥ ਦੇ ਵਿੱਚ ਹੈ ਨਾ।
ਹਾਂਜੀ
ਠੀਕ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਔਰ ਦੀਦੀ ਵਰਗਿਆਂ ਦੀ ਮਿਹਨਤ, ਸੀਰੀਅਸਲੀ ਬਹੁਤ ਮਿਹਨਤ ਕਰਦੇ ਆ ਇਹ, ਔਰ ਰੰਗ ਵੀ ਲੈ ਕੇ ਆਉਂਦੀ ਹੈ।
ਹਾਂਜੀ, ਸਹੀ ਹੈ ਜੀ, ਬਹੁਤ
Thank thank you.
Thank you so much, ਤੁਸੀਂ ਸਾਨੂੰ ਵੀ ਮੌਕਾ ਦਿੱਤਾ ਇੱਥੇ ਆਉਣ ਦਾ। Thank ਯੂ ਵੀਰੇ, thank you.
okay, ਧੰਨਵਾਦ। Okay, ਕੱਟ ਦਿਓ। ਲਓ ਜੀ, ਹੁਣ ਆਪਾਂ ਅਗਲੀ ਸਟਾਲ ਤੇ ਆ ਗਏ। ਇੱਥੇ ਜਿਹੜੀਆਂ ਆਪਣੀਆਂ ਭੈਣਾਂ ਲਈ ਬਹੁਤ ਵਧੀਆ ਡਿਜ਼ਾਈਨ ਹੈ ਜੁੱਤੀਆਂ ਦੇ, ਕੱਲੀਆਂ ਜੁੱਤੀਆਂ ਹੀ ਮਿਲਣਗੀਆਂ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਡਿਜ਼ਾਈਨ ਹੈ। ਬਾਕੀ ਬਾਈ ਜੀ ਆਪ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਆਹ ਮਾੜਾ ਜਿਹਾ ਮਾਈਕ ਕੋਲੇ ਕਰ ਲਓ ਜੀ।
ਹਾਂਜੀ ਭਾਜੀ।
ਤੇ ਕੀ ਨਾਮ ਕੀ ਹੈ ਜੀ ਆਪਣਾ?
ਆਪਣਾ ਮੇਰਾ ਨਾਮ ਦੀਪਕ ਹੈ ਜੀ।
ਠੀਕ ਹੈ ਜੀ, ਤੇ ਆਪ
ਹਾਂਜੀ, ਗੁਰੂ ਮਹਿਮਾ ਫੈਂਸੀ ਜੁੱਤੀ ਸਟੋਰ, 3 ਨੰਬਰ ਸ਼ਾਪ, ਮੋਗਾ ਤੋਂ ਬੋਲ ਰਿਹਾ।
ਮੋਗਾ ਜੀ।
ਹਾਂਜੀ।
ਠੀਕ ਹੈ ਜੀ, ਤੇ ਮਾੜਾ ਜਿਹਾ ਦਿਓ ਜੀ ਜਾਣਕਾਰੀ, ਕਿਹੜੀਆਂ ਕਿਹੜੀਆਂ ਜੁੱਤੀਆਂ ਆਪਣੇ ਕੋਲ ਟੌਪ ਤੇ ਚੱਲ ਰਹੀਆਂ?
ਹਾਂਜੀ, ਇਹ ਸਾਰੇ ਨਿਊ ਲੇਟੈਸਟ ਵੈਰਾਈਟੀ ਹੈ ਜੀ, ਹੈਂਡ ਵਰਕ ਵਾਲੀ।
ਠੀਕ ਹੈ ਜੀ।
ਯਾਨੀ ਇਹਦੇ 'ਚ ਸਾਰੇ ਆਪਣੇ ਖੁਦ ਹੀ ਤਿਆਰ ਕਰਦੇ ਵੈਰਾਈਟੀ ਸਾਰੀ।
ਠੀਕ ਹੈ ਜੀ, ਆਪ ਤਿਆਰ ਕਰਦੇ ਹੋ ਜੀ।
ਹਾਂਜੀ।
ਇਹ ਤਾਂ ਫਿਰ ਮੰਨ ਲਓ ਵੀ ਛੇਤੀ ਟੁੱਟਦੀ ਵੀ ਨਹੀਂ ਹੋਣੀ ਮੰਨ ਲਓ ਜੀ।
ਨਹੀਂ ਜੀ ਨਹੀਂ, ਬਿਲਕੁਲ ਪਿਓਰ ਲੈਦਰ ਦੇ ਵਿੱਚ ਬਣਾਉਂਦੇ ਹਾਂ, ਆਪ ਤਿਆਰ ਕਰਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਕਿਵੇਂ ਰਹੂਗਾ ਜੀ?
ਰੇਟ ਰੀਜ਼ਨੇਬਲ ਰੇਟ ਰੱਖਿਆ ਜੀ, ਜਿਹੜਾ ਅਫੋਰਡੇਬਲ ਹੈ ਰੇਟ ਤੋਂ ਜ਼ਿਆਦਾ ਨਹੀਂ ਅਸੀਂ ਕੋਸਟ ਰੱਖੀ ਹੋਈ।
ਠੀਕ ਹੈ ਜੀ, ਠੀਕ ਹੈ ਜੀ। ਆਪਣੀ ਮੋਗੇ ਸ਼ਹਿਰ ਦੇ ਵਿੱਚ ਹੀ ਸ਼ਾਪ ਹੈ ਜੀ।
ਹਾਂਜੀ।
ਠੀਕ ਹੈ ਜੀ, ਆਪਣਾ ਨੰਬਰ YouTube ਤੇ ਬੋਲ ਦਿਓ ਜੀ, ਬਲੌਗ ਪੈਣਾ ਜੀ।
ਹਾਂਜੀ, 9988129695।
ਠੀਕ ਹੈ ਜੀ, ਤੇ ਬਾਕੀ ਕੈਮਰਾਮੈਨ ਆ ਦਿਖਾ ਦਿਓ ਹੋਰ ਤੁਹਾਨੂੰ ਡਿਜ਼ਾਈਨ ਜਿਹੜੇ ਹੋਰ ਵਧੀਆ ਮਿਲ ਜਾਣਗੇ।
ਹਾਂਜੀ।
ਮਾੜਾ ਜਿਹਾ ਡਿਜ਼ਾਈਨਾਂ ਬਾਰੇ ਦੱਸ ਦਿਓ ਜੀ, ਕੀ ਹੈ ਇਹ, ਵੀ ਕੀ ਬੋਲਦੇ ਕੀ ਇਹਨਾਂ ਨੂੰ ਬਈ?
ਇਹ ਗੋਲਡਨ ਵਰਕ ਆ ਗਿਆ ਜੀ, ਇਹ ਪਾਇਲ ਵਾਲੀ ਜੁੱਤੀ ਜਿਹੜੀ ਹਰ ਡਰੈਸ ਨਾਲ ਮੈਚ ਕਰ ਜਾਂਦੀ ਹੈ ਜੀ।
ਹਾਂ ਹਾਂ ਹਾਂ, ਉਹੀ ਨਾ। ਹਾਂਜੀ ਹਾਂਜੀ, ਦੱਸੀ ਚੱਲੋ ਨਾ ਜੀ ਹੁਣ।
ਇਹ ਹੈਂਡ ਵਰਕ ਦੀਆਂ ਜੁੱਤੀਆਂ, ਇਹ ਮਿਊਲਸ ਆ ਗਏ, ਸਲੀਪਰ।
ਠੀਕ ਹੈ ਜੀ,
ਠੀਕ ਹੈ, ਇਹ ਸਾਰੇ ਨਿਊ ਡਿਜ਼ਾਈਨ ਆ ਜੀ, ਲੇਟੈਸਟ ਮਾਡਲ ਦੇ ਡਿਜ਼ਾਈਨ ਹੈ ਸਾਰੇ ਇਹ, ਜਿਹੜੇ ਹੁਣ ਪਸੰਦ ਕਰਦੇ ਸਾਰੇ।
ਠੀਕ ਹੈ ਜੀ, ਧੰਨਵਾਦ ਜੀ।
Thank you, okay, thank you.
ਜਰੂਰ ਵਿਜ਼ਿਟ ਕਰੋ ਜੀ ਬਾਈ ਦੀ Shop ਤੇ। ਠੀਕ ਅੱਜ ਜਿਹੜਾ ਮੇਲਾ ਸੀਗਾ, ਮੇਲਾ ਰੰਗ ਪੰਜਾਬ ਦੇ, ਬਹੁਤ ਹੀ ਸਾਡੀਆਂ ਮਾਵਾਂ ਭੈਣਾਂ ਨੇ ਇੱਥੇ ਹਿੱਸਾ ਲਿਆ ਤੇ ਜਿਹੜੇ ਆਏ ਸੀ ਆਪਾਂ ਉਹਨਾਂ ਨਾਲ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਲੱਗਿਆ ਜੀ ਤੁਹਾਨੂੰ ਇਹ ਆਪਣਾ ਮੇਲਾ?
ਦੇਖੋ ਵੀਰੇ, ਫਸਟ ਐਕਸਪੀਰੀਅੰਸ ਸੀਗਾ, ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਬੁਟੀਕ?
ਫਸਟ ਟਾਈਮ ਆਏ ਸੀ, ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਬੁਟੀਕ ਵਾਲੇ ਆਏ ਸੀਗੇ, ਸੂਟਾਂ ਦੀ ਕੁਆਲਿਟੀ ਕਿਵੇਂ ਲੱਗੀ ਜੀ?
ਦੇਖੋ, ਸਹੀ ਦੱਸਾਂ, ਅਸੀਂ ਇਹ ਤਾਂ ਵਧੀਆ ਹੈ ਸਾਰੀ ਕੁਆਲਿਟੀ, ਸਾਡੀ ਆਪਦੀ ਸਟਾਲ ਹੈ ਇਹ ਤਾਂ। ਅਸੀਂ ਆਪ ਸਟਾਲ ਲਾਈ ਹੈ, ਬਾਕੀ ਹੋਰ ਅਸੀਂ ਕਿਤੇ ਪਾਸੇ ਗਏ ਨਹੀਂ, ਹਜੇ ਟਾਈਮ ਨਹੀਂ ਲੱਗਿਆ, ਜਾਵਾਂਗੇ, ਬਾਕੀ ਵੀ ਵਿਜ਼ਿਟ ਕਰਕੇ ਆਉਣੇ ਆ ਕੀ ਕੁਛ ਹੈ।
ਠੀਕ ਹੈ ਜੀ। ਠੀਕ ਹੈ ਜੀ। ਚਲੋ ਜਿਵੇਂ ਹੁਣ ਮੰਨ ਹਾਂਜੀ, ਜਿਵੇਂ ਸਾਡੀਆਂ ਹੁਣ ਭੈਣਾਂ ਨੇ ਬਈ ਇੰਨੀ ਮਿਹਨਤ ਕਰਕੇ ਇੰਨਾ ਵਧੀਆ ਤੁਹਾਡੇ ਮੋਗੇ ਸ਼ਹਿਰ ਦੇ ਵਿੱਚ ਇੱਕ ਬਣਾਇਆ ਸਿਸਟਮ ਵੀ ਸਾਰੇ ਬੁਟੀਕ ਵਾਲਿਆਂ ਦੀਆਂ ਸਟਾਲਾਂ ਲਾਈਆਂ ਜੀ, ਕਿਵੇਂ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਵੀ ਵਧੀਆ ਕੀਤਾ ਜੀ?
ਇਹ ਗਲਤ ਹੋ ਗਏ ਥੋੜਾ। Thank you ਕਰਦੇ ਹਾਂ ਜੀ ਰਾਜਵੀਰ ਮੈਮ the thank you ਕਰਦੇ ਹਾਂ ਕਿ ਉਹਨਾਂ ਨੇ ਮਤਲਬ ਬਹੁਤ ਵਧੀਆ ਕਿ ਉਹ ਉੱਠ ਕੇ ਆਉਂਦੇ ਆ, ਸਾਰਾ ਉਪਰਾਲਾ ਕਰਦੇ ਆ ਹਨਾ ਆਪਦੇ ਬੇਸ ਤੇ, ਉਹਨਾਂ ਦਾ ਬਹੁਤ ਜ਼ਿਆਦਾ thank you.
ਠੀਕ ਹੈ ਜੀ। ਤੁਸੀਂ ਕਹਿਣਾ ਚਾਹੁੰਦੇ ਹੋ ਕੁਛ? ਠੀਕ ਹੈ ਜੀ। ਠੀਕ ਹੈ ਜੀ।